ਹਾਂਜੀ, ਆਪਾਂ ਬੜਬਰ ਟੋਲ ਪਲਾਜ਼ੇ ਤੇ ਖੜੇ ਆਂ ਜੀ। ਬਰਨਾਲਾ ਸੰਗਰੂਰ ਨੈਸ਼ਨਲ ਹਾਈਵੇ ਇਹ ਇਹ ਉਹੀ ਰੋਡ ਹੈ, ਇਹ ਉਹੀ ਜਗ੍ਹਾ ਹੈ ਜਿੱਥੋਂ ਭਾਨੇ ਸਿੱਧੂ ਨੇ ਆਹ ਰੋਡ ਦੇ ਉੱਤੋਂ ਪਾਣੀ ਨੂੰ ਸਾਫ਼ ਕਰਵਾਇਆ ਸੀ। ਇਹ ਗੱਲ ਕੋਈ ਜ਼ਿਆਦਾ ਪੁਰਾਣੀ ਨਹੀਂ ਹੈਗੀ, ਇੱਕ ਤੋਂ ਡੇਢ ਮਹੀਨੇ ਦੀ ਗੱਲ ਹੈ ਇਹ, ਜਦੋਂ ਭਾਨੇ ਸਿੱਧੂ ਨੇ ਆਹ ਰੋਡ ਸਾਰਾ ਸਾਫ਼ ਕਰਵਾਇਆ ਸੀ। ਇੱਥੇ ਕਿੰਨੇ ਜ਼ਿਆਦਾ ਲੋਕਾਂ ਦੇ ਐਕਸੀਡੈਂਟ ਹੋਏ ਸੀ। ਤੇ ਜਿਹੜਾ ਤਾਂ ਕੰਮ ਕਰਨ ਵਾਲਾ ਹੈ, ਆਹ ਪਾਣੀ ਤਾਂ ਇਹਨਾਂ ਤੋਂ ਸਾਫ਼ ਨਹੀਂ ਹੁੰਦਾ ਹੈਗਾ ਟੋਲ ਵਾਲਿਆਂ ਤੋਂ। ਤੇ ਸਰਕਾਰ ਦੀ ਲਾਈਟ ਇੱਥੇ ਖਪਤ ਹੋ ਰਹੀ ਆ। ਲਾਈਟਾਂ ਤੁਸੀਂ ਦੇਖ ਲਓ, ਦਿਨੇ ਹੀ ਚੱਲੀ ਜਾਂਦੀਆਂ ਨੇ। ਪਹਿਲਾਂ ਤਾਂ ਇਹ ਰਾਤ ਨੂੰ ਵੀ ਨਹੀਂ ਚੱਲਦੀਆਂ ਸੀ, ਪਰ ਜਦੋਂ ਭਾਨੇ ਸਿੱਧੂ ਨੇ ਇੱਥੇ ਵੀਡੀਓ ਪਾਈ, ਉਸ ਤੋਂ ਬਾਅਦ ਇਹ ਦਿਨੇ ਵੀ ਚੱਲਣ ਲੱਗ ਗਈਆਂ, ਪਰ ਦਿਨੇ ਗਲਤ ਨੇ, ਇਹ ਬੰਦ ਕਰਨੀਆਂ ਚਾਹੀਦੀਆਂ ਨੇ। ਤੇ ਆਹ ਪਾਣੀ ਨੂੰ ਕੌਣ ਸਾਫ਼ ਕਰਾਊਗਾ? ਜੋ ਤੁਸੀਂ ਸਿਰੇ ਤੱਕ ਦੇਖ ਲਓ ਵੀ ਇਹਦਾ ਪ੍ਰੋਪਰ ਹੱਲ ਕਿਉਂ ਨਹੀਂ ਕਰਦੀ ਸਰਕਾਰ। ਲਗਾਤਾਰ ਇਹ ਟੂਲ ਚਾਲੂ ਹੈ, ਟੋਲ ਤੇ ਲੋਕਾਂ ਦੇ ਪੈਸੇ ਕੱਟੇ ਜਾ ਰਹੇ ਨੇ, ਪਰ ਜੇ ਇੱਥੇ ਕਿਸੇ ਦਾ ਕੋਈ ਨੁਕਸਾਨ ਹੁੰਦਾ, ਕੋਈ ਐਕਸੀਡੈਂਟ ਹੁੰਦਾ, ਉਹਦਾ ਜ਼ਿੰਮੇਵਾਰ ਦੱਸੋ ਕੌਣ ਹੈ? ਸਰਕਾਰ ਹੈ ਜਾਂ ਫਿਰ ਟੋਲ ਵਾਲੇ ਨੇ? ਤੁਸੀਂ ਇੱਕ ਚੀਜ਼ ਹੋਰ ਦੇਖ ਲਓ ਵੀ ਭਾਨਾ ਸਿੱਧੂ ਦਾ ਹੁਣ ਅੰਦਰ ਗਿਆ ਹੋਇਆ ਜੇਲ੍ਹ 'ਚ ਹੈ। ਇਹ ਚੀਜ਼ਾਂ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਇੱਥੇ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਹੈ ਜਾਂ ਟੋਲ ਵਾਲੇ ਨੇ ਜਾਂ ਸਰਕਾਰ ਹੈ, ਇਹ ਚੀਜ਼ਾਂ ਵੱਲ ਧਿਆਨ ਦੇ ਕਿਉਂ ਨਹੀਂ ਰਹੀ ਹੈਗੀ? ਇਹ ਪਾਣੀ ਨੂੰ ਸਾਫ਼ ਕਰਨ ਦਾ ਆਖਰ ਨੂੰ ਇਹ ਤੇ ਬਣੂਗਾ ਕਿਹਦਾ ਹੱਕ, ਇਹਨੂੰ ਕੌਣ ਕਰੂਗਾ ਅੱਗੇ ਸਾਫ਼? ਲਗਾਤਾਰ ਇਹ ਪਾਣੀ ਚੱਲੀ ਜਾਂਦਾ ਹੈ, ਇੱਧਰਲੇ ਪਾਸੇ ਇਕੱਠਾ ਉਹ ਦੂਰ ਤੱਕ ਪਿਆ। ਤੇ ਇੱਕ ਚੀਜ਼ ਹੋਰ ਹੈ, ਆਜੋ ਉੱਧਰਲੇ ਪਾਸੇ ਦਿਖਾਉਂਦੇ ਆ ਚੱਲ ਕੇ। ਲਗਭਗ ਆ ਜਿਹੜਾ ਇੱਧਰਲਾ ਹਾਈਵੇ ਆ, ਆਹ ਆਹ ਸਾਈਡ ਦਾ, ਇਹ ਤਾਂ ਮੈਨੂੰ ਲੱਗਦਾ ਬੰਦ ਹੋਣ ਦੀ ਤਦਾਰ 'ਚ ਹੋ ਜਾਊਗਾ। ਲਗਭਗ ਇਹ ਤੇ ਅੱਧੇ ਤੇ ਉੱਧਰਲੇ ਪਾਸੇ ਪਾਣੀ ਆਇਆ ਪਿਆ। ਭਾਨਾ ਸਿੱਧੂ ਜੇ ਆ ਆਹ ਕੰਮ ਨੇ ਸਾਰੇ ਤੁਹਾਡੇ ਭਾਨਾ ਸਿੱਧੂ ਕਰਾਉਂਦਾ, ਠੀਕ ਹੈ, ਲੋਕਾਂ ਦੇ ਬੋਲ ਕੇ। ਭਾਨੇ ਨੇ ਤੇ ਇੱਕ ਵੀਡੀਓ ਪਾਈ ਸੀ, ਟਾਈਮ ਦਿੱਤਾ ਸੀ, ਨਾਲ ਦੀ ਨਾਲ ਝਾੜੂ ਨਾਲ ਸਾਰਾ ਹਿਸਾਬ ਕਰਿਆ ਸੀ। ਮੈਨੂੰ ਐ ਲੱਗਦਾ ਵੀ ਹੁਣ ਵੀ ਦੁਬਾਰੇ ਕਿਤੇ ਇਹ ਭਾਨਾ ਸਿੱਧੂ ਇਹ ਬਾਈ ਨਾ ਸਾਫ਼ ਕਰਾਵੇ ਇਹਨੂੰ ਆ ਕੇ। ਅਗਲੇ ਪਾਸੇ ਆਜੋ ਦਿਖਾ ਦਿੰਦੇ ਉਧਰਲੇ। ਲੋਕਾਂ ਦਾ ਪੈਸਾ ਸਾਰਾ ਅਜਈ ਜਾਈ ਜਾਂਦਾ। ਪਾਣੀ ਇੱਥੇ ਖੜਨ ਦੀ ਵਜ੍ਹਾ ਕਰਕੇ ਆਹ ਦੇਖ ਲਓ ਤੁਸੀਂ, ਆਹ ਰੋਡ ਆਹ ਟੁੱਟੀ ਜਾਂਦਾ, ਆਹ ਰੋਡ ਆਹ ਧੱਸ ਗਿਆ, ਆਹ ਸਾਈਡ ਤੋਂ ਆਹ ਸਾਰਾ ਰੋਡ ਆਹ ਦੇਖੋ ਆਹ ਸਾਰਾ ਬੈਠਿਆ ਪਿਆ, ਤੁਸੀਂ ਆਪ ਹਾਲ ਦੇਖ ਲਓ ਇਹਦਾ।
ਬੈਠ ਗਏ।
ਪਾਣੀ ਵਧਣ ਲੱਗ ਰਿਹਾ ਤੇ ਪਾਣੀ ਘਟਦਾ ਨਹੀਂ। ਪਹਿਲਾਂ ਵੀ ਇਹ ਤੇ ਬਿਲਕੁਲ ਇੱਥੇ ਤੱਕ ਇਹਤੇ ਪਾਣੀ ਆ ਗਿਆ ਸੀ, ਉਸ ਟਾਈਮ ਤੇ ਭਾਨੇ ਸਿੱਧੂ ਨੇ ਇਹਨੂੰ ਸਾਫ਼ ਕਰਵਾਇਆ ਸੀ।
ਹਾਂ,
ਇਹ ਕੰਮ ਜਿਹੜੇ ਫਿਰ ਵਾਰੀ-ਵਾਰੀ ਅਸੀਂ ਇੱਕੋ ਗੱਲ ਕਹਿੰਦੇ ਆ ਵੀ ਜੇ ਸਰਕਾਰਾਂ ਜਾਂ ਪ੍ਰਸ਼ਾਸਨ ਜਾਂ ਇਹ ਟੋਲ ਵਾਲੇ ਜੇ ਆਪਦਾ ਸਹੀ ਤਰੀਕੇ ਨਾਲ ਕੰਮ ਕਰਨ, ਇੱਥੇ ਆ ਕੇ ਬੋਲਣ ਦੀ ਕਿਸੇ ਨੂੰ ਲੋੜ ਕਿਉਂ ਪਵੇ? ਹੁਣ ਤੁਸੀਂ ਦੇਖ ਲਿਓ ਵੀ ਦੇਖਦੇ ਆ ਵੀ ਹੁਣ ਭਾਨੇ ਸਿੱਧੂ ਦੀ ਰਿਹਾਈ ਤੋਂ ਪਹਿਲਾਂ ਇਹਨੂੰ ਸਾਫ਼ ਕਰਦੇ ਨੇ ਜਾਂ ਦੁਬਾਰੇ ਫੇਰ ਉਹਨੂੰ ਇਹਦੇ ਇਹਤੇ ਟੋਲ ਤੇ ਆ ਕੇ ਬੋਲਣਾ ਪਊਗਾ, ਠੀਕ ਹੈ। ਅਸੀਂ ਪਰ ਬੇਨਤੀ ਕਰਦੇ ਹਾਂ, ਅਸੀਂ ਟੋਲ ਟੈਕਸ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਵੀ ਟੈਕਸ ਤੁਸੀਂ ਲਗਾਤਾਰ ਲੈ ਰਹੇ ਹੋ ਇਹ ਰੋਡ ਦਾ, ਜਿਹੜੇ ਵੀ ਲੋਕ ਇਹ ਤੋਂ ਲੰਘ ਰਹੇ ਨੇ, ਪਰ ਇਹਦਾ ਕੰਮ ਨਹੀਂ ਸਹੀ ਹੋ ਰਿਹਾ।
ਟੈਕਸ ਕਾਹਦੇ ਲੈਂਦੇ ਹੋ ਸਾਡੇ ਤੋਂ ਤੁਸੀਂ?
ਦੇਖ ਲਓ ਵੀ ਲੋਕਾਂ ਦੇ ਐਕਸੀਡੈਂਟਾਂ ਦਾ ਕਾਰਨ ਇਹ ਪਾਣੀ ਬਣ ਸਕਦਾ।
ਕਿੰਨ ਹਾਂ
ਰਾਤ ਨੂੰ ਕੋਈ ਗੱਡੀ ਸਪੀਡ 'ਚ ਆਉਂਦੀ ਹੈ, ਮੋਟਰਸਾਈਕਲ ਆਉਂਦਾ, ਇੱਥੇ ਕੁਝ ਵੀ ਹੋ ਸਕਦਾ।
ਹਾਂ, ਕੁਛ ਵੀ ਹੋ ਸਕਦਾ ਬਾਈ।
ਉਹ ਉੱਥੋਂ ਪਾਣੀ ਭਰਨ ਲੱਗਿਆ ਤੇ ਇੱਧਰਲੀ ਸਾਈਡ ਉਹ ਉੱਥੇ ਤੱਕ ਦਿਖਾ ਦਿਓ, ਉੱਧਰ ਪਾਣੀ ਸਭ ਤੋਂ ਵੱਧ ਹੈ। ਆਹ ਸਾਈਡ ਤੇ ਦੇਖ ਲਓ ਤੁਸੀਂ ਆ ਕੇ, ਉਹ ਤਾਂ ਮੈਨੂੰ ਲੱਗਦਾ ਵੀ ਇੱਧਰਲੀ ਸਾਈਡ ਹੈ ਜਿਹੜੀ, ਇੱਕ ਸਾਈਡ ਆ ਰੋਡ ਦੀ ਅੱਧੀ ਬੰਦ ਹੋ ਗਈ ਤੇ ਪਾਣੀ ਵਧੀ ਜਾਂਦਾ, ਘਟਦਾ ਨਹੀਂ, ਕਿਉਂਕਿ ਇਹ ਪਾਣੀ ਦਾ ਕੋਈ ਪ੍ਰੋਪਰ ਨਿਕਾਸ ਹੀ ਨਹੀਂ ਹੈਗਾ। ਆਹ ਦੇਖ ਲਓ ਤੁਸੀਂ, ਇੱਧਰੋਂ ਹੀ ਆਉਂਦਾ ਇਹ ਪਾਣੀ।
ਹਾਂ, ਅੱਧਾ ਕਿਲੋਮੀਟਰ ਤੱਕ ਪਾਣੀ ਹੈ ਘੱਟੋ ਘੱਟ ਇਹ।
ਹਾਂ, ਅੱਧੇ ਕਿਲੋਮੀਟਰ ਤੋਂ ਵੱਧ ਹੋਊਗਾ ਦਾਇਰਾ ਇਹ, ਅੱਧੇ ਕਿਲੋਮੀਟਰ ਤੋਂ ਵੱਧ ਦਾਇਰਾ ਇਹ।
ਅੱਧਾ ਕਿਲੋਮੀਟਰ ਆ ਦੇਖ ਲਓ ਤੁਸੀਂ, ਅੱਧਾ ਕਿਲੋਮੀਟਰ ਤੋਂ ਵੀ ਜ਼ਿਆਦਾ ਹੀ ਹੋਊਗਾ।
ਆਹ ਦੇਖ ਲਓ, ਆਹ ਸਾਰਾ ਭਰਿਆ ਪਿਆ ਹੈਗਾ। ਉਧਰਲੀ ਸਾਈਡ ਤੋਂ ਜੀ ਪਾਣੀ ਚੱਲਿਆ ਹੋਇਆ, ਲਗਭਗ ਇੱਕ ਕਿਲੋਮੀਟਰ ਦੀ ਦੂਰੀ ਹੈ ਇੱਥੋਂ ਪਾਣੀ ਦੀ, ਤੇ ਇੱਥੇ ਆ ਕੇ ਪਤਾ ਲੱਗਦਾ ਵੀ ਪਾਣੀ ਬੰਦ ਨਹੀਂ ਹੋ ਰਿਹਾ, ਨਾ ਹੀ ਘਟ ਰਿਹਾ, ਸਗੋਂ ਦੀ ਪਾਣੀ ਵੱਧ ਰਿਹਾ। ਆ ਇੱਥੇ ਪਤਾ ਲੱਗਦਾ, ਇੱਥੇ ਆ ਕੇ ਚਾਹੇ ਨੇੜੇ ਦਿਖਾ ਦਿਓ, ਆ ਇੱਥੇ ਇੱਥੇ ਪਤਾ ਲੱਗਦਾ ਪਾਣੀ ਇੱਧਰਲੇ ਪਾਸੇ ਨੂੰ ਆਈ ਜਾਂਦਾ। ਆਹ ਦੇਖ ਲਓ ਤੁਸੀਂ, ਨੈਸ਼ਨਲ ਹਾਈਵੇ ਤੇ ਗੰਦਗੀ ਤੁਰੀ ਫਿਰਦੀ ਆ, ਪਾਣੀ ਤੁਰਿਆ ਫਿਰਦਾ, ਪਤਾ ਨਹੀਂ ਕਿਸੇ ਦਾ ਕੀ ਇਹਦੇ ਨਾਲ ਨੁਕਸਾਨ ਹੋ ਜੇ। ਸੋ ਮੈਂ ਬੇਨਤੀ ਕਰਦਾ ਵਾਰੀ-ਵਾਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਤੇ ਟੋਲ ਟੈਕਸ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਲਗਾਤਾਰ ਲੋਕਾਂ ਤੋਂ ਪੈਸੇ ਲਈ ਜਾਂਦੇ ਹੋ, ਪਰ ਜਿਹੜਾ ਤੁਹਾਡਾ ਕੰਮ ਹੈ ਇਹ ਤੋਂ ਤੁਸੀਂ ਭੱਜ ਰਹੇ ਹੋ, ਇਹ ਤੇ ਖਰਚ ਕਰੋ। ਆਹ ਦੇਖ ਲਓ, ਇੱਧਰ ਵੀ ਪਾਣੀ ਆ ਜਮ੍ਹਾਂ ਹੋਇਆ ਪਿਆ। ਇਹਦਾ ਕਿਵੇਂ ਨਾ ਕਿਵੇਂ ਕਰਕੇ ਸਰਕਾਰ ਹੈ ਜਾਂ ਟੋਲ ਟੈਕਸ ਵਾਲੇ ਨੇ ਇਹਦਾ ਹੱਲ ਕਰੇ, ਠੀਕ ਹੈ? ਨਹੀਂ ਤਾਂ ਇਸ ਤੋਂ ਬਾਅਦ ਇੱਥੇ ਆ ਕੇ ਭਾਨਾ ਬੋਲੂਗਾ, ਠੀਕ ਹੈ? ਫਿਰ ਉਹ ਚੀਜ਼ ਕਹਿ ਦਿੰਦੇ ਨੇ, ਇਹ ਚੀਜ਼ਾਂ ਬਣ ਜਾਂਦੇ ਨੇ ਵੀ ਉਹ ਪੰਗੇ ਲੈਂਦਾ ਜਾਣ ਕੇ। ਆਹ ਲੋਕਾਂ ਦਾ ਕੰਮ ਇੱਥੇ ਬਹੁਤ ਖਰਾਬ ਹੋਈ ਜਾਂਦਾ ਹੈਗਾ। ਤੁਸੀਂ ਆਪ ਸਾਰੇ ਹਾਲਾਤ ਦੇਖ ਲਏ ਤੇ ਵੀਡੀਓ ਸ਼ੇਅਰ ਕਰ ਦਿਓ।